ਮੈਂ ਗੁਰਜੀਤ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ, ਸਿੱਧੂਪੁਰ, ਸ੍ਰੀ ਫਤਿਹਗੜ੍ਹ ਸਾਹਿਬ। ਅੱਜ ਜਿਹੜੀ ਮਹਾਪੰਚਾਇਤ ਦੀ ਗੱਲ ਆਪਾਂ ਕਰ ਰਹੇ ਹਾਂ, ਇਹ ਮਹਾਪੰਚਾਇਤ ਐਸੇ ਦਾਣਾ ਮੰਡੀ ਸਰਹੰਦ ਦੇ ਵਿੱਚ ਛੇ ਅਪ੍ਰੈਲ ਨੂੰ ਸਵੇਰੇ ਗਿਆਰਾਂ ਵਜੇ ਕਰਾਂਗੇ। ਇਸ ਮਹਾਪੰਚਾਇਤ ਦਾ ਸਾਡਾ ਮੰਤਵ ਇਹ ਹੈ ਕਿ ਜੋ ਉੱਨੀ ਤਰੀਕ ਨੂੰ punjab sarkar ਨੇ, punjab police ਨੇ ਕਿਸਾਨਾਂ ਦੇ ਨਾਲ ਇੱਕ ਵੱਡਾ ਧੋਖਾ ਕਰਕੇ ਉਹਨਾਂ ਨੂੰ ਉੱਥੇ ਮੀਟਿੰਗ ਤੇ ਸੱਦ ਕੇ ਤੇ ਪਿੱਛੋਂ ਉੱਥੋਂ ਪ੍ਰਧਾਨ ਜੀ ਨੂੰ ਗ੍ਰਿਫਤਾਰ ਕਰਕੇ ਤੇ ਪਿੱਛੋਂ ਦੋਵੇਂ ਮੋਰਚਿਆਂ ਦੇ ਵਿੱਚ ਜੋ ਕਿਸਾਨਾਂ ਦੇ ਨਾਲ ਕੀਤੀ ਆ, ਉੱਥੇ ਟਰਾਲੀਆਂ ਚੋਰੀ ਕਰਵਾਈਆਂ punjab sarkar ਨੇ, punjab police ਨੇ ਮਿਲ ਕੇ, ਤੇ ਹੋਰ ਕਿਸਾਨਾਂ ਦਾ ਕੀਮਤੀ ਸਮਾਨ, ਇੱਥੋਂ ਤੱਕ ਕਿ ਆਮ ਲੋਕਾਂ ਦਾ ਮਿਹਨਤ ਨਾਲ ਕਮਾਇਆ ਇੱਕ ਇੱਕ ਰੁਪਈਆ, ਉਹਨਾਂ ਯੋਗਦਾਨ ਜਿਹੜਾ ਲੰਗਰ ਸੀਗੇ, ਉੱਥੇ ਲੰਗਰ ਚੱਲ ਰਹੇ ਸੀ, ਉਹਨਾਂ ਲੰਗਰਾਂ ਦੀ ਵੀ ਲੁੱਟ ਕੀਤੀ ਗਈ ਆ। ਲੰਗਰਾਂ ਦੇ ਬਰਤਨ, ਲੰਗਰਾਂ ਦਾ ਰਾਸ਼ਨ ਔਰ ਹੋਰ ਜੋ ਜੋ ਹੋਇਆ ਤਾਂ ਉਹ ਆਮ ਲੋਕਾਂ ਦੇ ਸਾਹਮਣੇ ਹੀ ਹੈ। ਉਸ ਲੁੱਟ ਦੀ ਜਿਹੜੀ ਗੱਲਬਾਤ ਹੈ ਉਹ ਵੈਸੇ ਤਾਂ ਆਮ ਸਾਰੇ ਲੋਕਾਂ ਤੱਕ ਪਹੁੰਚ ਹੀ ਗਈ ਹੈ, ਫਿਰ ਵੀ ਅਸੀਂ ਉਹਦੇ ਇੱਕ ਰੋਸ ਵਜੋਂ ਵੱਡੇ ਪੱਧਰ ਤੇ ਬਹੁਤ ਵੱਡੀ ਇੱਕ ਮਹਾਪੰਚਾਇਤ ਸਰਹੰਦ ਦੇ ਵਿੱਚ ਛੇ ਅਪ੍ਰੈਲ ਨੂੰ ਕਰਨ ਜਾ ਰਹੇ ਹਾਂ।
ਤੇ ਉਹਦੇ ਕੌਣ ਕੌਣ ਪਹੁੰਚ ਰਿਹਾ ਭਾਰਤੀ?
ਉਹਦੇ ਵਿੱਚ ਪੰਜਾਬ ਤੋਂ ਸਾਡੇ ਪੰਜਾਬ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹ ਵਿਸ਼ੇਸ਼ ਤੌਰ ਤੇ ਪਹੁੰਚਣਗੇ ਜੀ। ਮੈਂ ਗੁਰਜੀਤ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ, ਸਿੱਧੂਪੁਰ, ਸ੍ਰੀ ਫਤਿਹਗੜ੍ਹ ਸਾਹਿਬ। ਅੱਜ ਜਿਹੜੀ ਮਹਾਪੰਚਾਇਤ ਦੀ ਗੱਲ ਆਪਾਂ ਕਰ ਰਹੇ ਹਾਂ, ਇਹ ਮਹਾਪੰਚਾਇਤ ਐਸੇ ਦਾਣਾ ਮੰਡੀ ਸਰਹੰਦ ਦੇ ਵਿੱਚ ਛੇ ਅਪ੍ਰੈਲ ਨੂੰ ਸਵੇਰੇ ਗਿਆਰਾਂ ਵਜੇ ਕਰਾਂਗੇ। ਇਸ ਮਹਾਪੰਚਾਇਤ ਦਾ ਸਾਡਾ ਮੰਤਵ ਇਹ ਹੈ ਕਿ ਜੋ ਉੱਨੀ ਤਰੀਕ ਨੂੰ punjab sarkar ਨੇ, punjab police ਨੇ ਕਿਸਾਨਾਂ ਦੇ ਨਾਲ ਇੱਕ ਵੱਡਾ ਧੋਖਾ ਕਰਕੇ ਉਹਨਾਂ ਨੂੰ ਉੱਥੇ ਮੀਟਿੰਗ ਤੇ ਸੱਦ ਕੇ ਤੇ ਪਿੱਛੋਂ ਉੱਥੋਂ ਪ੍ਰਧਾਨ ਜੀ ਨੂੰ ਗ੍ਰਿਫਤਾਰ ਕਰਕੇ ਤੇ ਪਿੱਛੋਂ ਦੋਵੇਂ ਮੋਰਚਿਆਂ ਦੇ ਵਿੱਚ ਜੋ ਕਿਸਾਨਾਂ ਦੇ ਨਾਲ ਕੀਤੀ ਆ, ਉੱਥੇ ਟਰਾਲੀਆਂ ਚੋਰੀ ਕਰਵਾਈਆਂ punjab sarkar ਨੇ, punjab police ਨੇ ਮਿਲ ਕੇ, ਤੇ ਹੋਰ ਕਿਸਾਨਾਂ ਦਾ ਕੀਮਤੀ ਸਮਾਨ, ਇੱਥੋਂ ਤੱਕ ਕਿ ਆਮ ਲੋਕਾਂ ਦਾ ਮਿਹਨਤ ਨਾਲ ਕਮਾਇਆ ਇੱਕ ਇੱਕ ਰੁਪਈਆ, ਉਹਨਾਂ ਯੋਗਦਾਨ ਜਿਹੜਾ ਲੰਗਰ ਸੀਗੇ, ਉੱਥੇ ਲੰਗਰ ਚੱਲ ਰਹੇ ਸੀ, ਉਹਨਾਂ ਲੰਗਰਾਂ ਦੀ ਵੀ ਲੁੱਟ ਕੀਤੀ ਗਈ ਆ। ਲੰਗਰਾਂ ਦੇ ਬਰਤਨ, ਲੰਗਰਾਂ ਦਾ ਰਾਸ਼ਨ ਔਰ ਹੋਰ ਜੋ ਜੋ ਹੋਇਆ ਤਾਂ ਉਹ ਆਮ ਲੋਕਾਂ ਦੇ ਸਾਹਮਣੇ ਹੀ ਹੈ। ਉਸ ਲੁੱਟ ਦੀ ਜਿਹੜੀ ਗੱਲਬਾਤ ਹੈ ਉਹ ਵੈਸੇ ਤਾਂ ਆਮ ਸਾਰੇ ਲੋਕਾਂ ਤੱਕ ਪਹੁੰਚ ਹੀ ਗਈ ਹੈ, ਫਿਰ ਵੀ ਅਸੀਂ ਉਹਦੇ ਇੱਕ ਰੋਸ ਵਜੋਂ ਵੱਡੇ ਪੱਧਰ ਤੇ ਬਹੁਤ ਵੱਡੀ ਇੱਕ ਮਹਾਪੰਚਾਇਤ ਸਰਹੰਦ ਦੇ ਵਿੱਚ ਛੇ ਅਪ੍ਰੈਲ ਨੂੰ ਕਰਨ ਜਾ ਰਹੇ ਹਾਂ।
ਤੇ ਉਹਦੇ ਕੌਣ ਕੌਣ ਪਹੁੰਚ ਰਿਹਾ ਭਾਰਤੀ?
ਉਹਦੇ ਵਿੱਚ ਪੰਜਾਬ ਤੋਂ ਸਾਡੇ ਪੰਜਾਬ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹ ਵਿਸ਼ੇਸ਼ ਤੌਰ ਤੇ ਪਹੁੰਚਣਗੇ ਜੀ।
ਮੈਂ ਗੁਰਜੀਤ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ, ਸਿੱਧੂਪੁਰ, ਸ੍ਰੀ ਫਤਿਹਗੜ੍ਹ ਸਾਹਿਬ। ਅੱਜ ਜਿਹੜੀ ਮਹਾਂ ਪੰਚਾਇਤ ਦੀ ਗੱਲ ਆਪਾਂ ਕਰ ਰਹੇ ਹਾਂ, ਇਹ ਮਹਾਂ ਪੰਚਾਇਤ ਇਸੇ ਦਾਣਾ ਮੰਡੀ ਸਰਹੰਦ ਦੇ ਵਿੱਚ ਛੇ ਅਪ੍ਰੈਲ ਨੂੰ ਸਵੇਰੇ ਗਿਆਰਾਂ ਵਜੇ ਕਰਾਂਗੇ। ਇਸ ਮਹਾਂ ਪੰਚਾਇਤ ਦਾ ਸਾਡਾ ਮੰਤਵ ਇਹ ਹੈ ਕਿ ਜੋ ਉੱਨੀ ਤਰੀਕ ਨੂੰ punjab sarkar ਨੇ, punjab police ਨੇ ਕਿਸਾਨਾਂ ਦੇ ਨਾਲ ਇੱਕ ਵੱਡਾ ਧੋਖਾ ਕਰਕੇ ਉਹਨਾਂ ਨੂੰ ਉੱਥੇ ਮੀਟਿੰਗ ਤੇ ਸੱਦ ਕੇ ਤੇ ਪਿੱਛੋਂ ਉੱਥੋਂ ਪ੍ਰਧਾਨ ਜੀ ਨੂੰ ਗ੍ਰਿਫਤਾਰ ਕਰਕੇ ਤੇ ਪਿੱਛੋਂ ਦੋਵੇਂ ਮੋਰਚਿਆਂ ਦੇ ਵਿੱਚ ਜੋ ਕਿਸਾਨਾਂ ਦੇ ਨਾਲ ਕੀਤੀ ਆ, ਉੱਥੇ ਟਰਾਲੀਆਂ ਚੋਰੀ ਕਰਵਾਈਆਂ punjab sarkar ਨੇ, punjab police ਨੇ ਮਿਲ ਕੇ, ਤੇ ਹੋਰ ਕਿਸਾਨਾਂ ਦਾ ਕੀਮਤੀ ਸਮਾਨ, ਇੱਥੋਂ ਤੱਕ ਕਿ ਆਮ ਲੋਕਾਂ ਦਾ ਮਿਹਨਤ ਨਾਲ ਕਮਾਇਆ ਇੱਕ ਇੱਕ ਰੁਪਈਆ, ਉਹਨਾਂ ਯੋਗਦਾਨ ਜਿਹੜਾ ਲੰਗਰ ਸੀਗੇ, ਉੱਥੇ ਲੰਗਰ ਚੱਲ ਰਹੇ ਸੀ, ਉਹਨਾਂ ਲੰਗਰਾਂ ਦੀ ਵੀ ਲੁੱਟ ਕੀਤੀ ਗਈ ਆ, ਲੰਗਰਾਂ ਦੇ ਬਰਤਨ, ਲੰਗਰਾਂ ਦਾ ਰਾਸ਼ਨ ਔਰ ਹੋਰ ਜੋ ਜੋ ਹੋਇਆ ਤਾਂ ਉਹ ਆਮ ਲੋਕਾਂ ਦੇ ਸਾਹਮਣੇ ਹੀ ਹੈ। ਉਸ ਲੁੱਟ ਦੀ ਜਿਹੜੀ ਗੱਲਬਾਤ ਹੈ ਉਹ ਵੈਸੇ ਤਾਂ ਆਮ ਸਾਰੇ ਲੋਕਾਂ ਤੱਕ ਪਹੁੰਚ ਹੀ ਗਈ ਹੈ, ਫਿਰ ਵੀ ਅਸੀਂ ਉਹਦੇ ਇੱਕ ਰੋਸ ਵਜੋਂ ਵੱਡੇ ਪੱਧਰ ਤੇ ਬਹੁਤ ਵੱਡੀ ਇੱਕ ਮਹਾਂ ਪੰਚਾਇਤ ਸਰਹੰਦ ਦੇ ਵਿੱਚ ਛੇ ਅਪ੍ਰੈਲ ਨੂੰ ਕਰਨ ਜਾ ਰਹੇ ਹਾਂ।
ਤੇ ਉਹਦੇ ਕੌਣ ਕੌਣ ਪਹੁੰਚ ਰਿਹਾ ਭਾਰਤੀ?
ਉਹਦੇ ਵਿੱਚ ਪੰਜਾਬ ਤੋਂ ਸਾਡੇ ਪੰਜਾਬ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹ ਵਿਸ਼ੇਸ਼ ਤੌਰ ਤੇ ਪਹੁੰਚਣਗੇ ਜੀ।